ਮੇਰੇ ਭਰਾ ਲਾਗੇ ਖਲੋਤੇ ਨੇ ਜਸਵੀਰ ਸਿੰਘ ਹੋਣੀ, ਇਹ ਵੀ ਤੇ ਸਰਦਾਰ ਸਵਾਮੀ ਜੀ, ਦੋਵਾਂ ਦੀ ਸਪੀਡ ਪਿਛਲੀ ਸਰਕਾਰ ਚ ਇੰਨੀ ਜ਼ਿਆਦਾ ਸੀ, ਉਹ ਰੱਬ ਜਾਣਦਾ। ਇਹਨਾਂ ਨੂੰ ਮੈਂ ਕਹਿੰਦਾ ਰਿਹਾ, ਤੁਹਾਡਾ ਕੀ ਬਣੇਗਾ? ਵੇਖੋ, ਸਾਨੂੰ ਕੋਈ ਇਹੋ ਜਿਹੀ ਟੈਨਸ਼ਨ ਨਹੀਂ, ਕਿਉਂਕਿ ਮੈਂ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਹੋਣੀ ਇਕੱਠਾ ਕੰਮ ਕਾਰ ਕੀਤਾ, ਜੋ ਕੋਈ 92 93 ਸਾਲ ਤੋਂ ਉਹਨਾਂ ਦੇ ਨਾਲ ਜੁੜੇ ਰਹੇ। ਅਸੀਂ ਆਪਣੇ ਹਿਸਾਬ ਨਾਲ ਆਪਣੇ ਤਰੀਕੇ ਨਾਲ ਲੱਗੇ ਰਹੇ, ਲੇਕਿਨ ਇਹ ਦੋਵੇਂ ਜਣੇ ਪੁੱਛੋ ਕੁਛ ਨਾ ਇਹਨਾਂ ਨੇ ਕੀ ਹਾਲਾਤ ਕੀਤਾ। ਔਰ ਸਵਾਮੀ ਜੀ ਜਦੋਂ ਮਿਲਦੇ, ਮੈਂ ਸੋਚਦਾ ਇਹਨਾਂ ਨੂੰ ਡਾਂਗ ਫੇਰਨੀ ਚਾਹੀਦੀ ਆ। ਪਹਿਲਾਂ ਵੀ ਇੰਨੀ ਬੇਇੱਜ਼ਤੀ ਇਹਨਾਂ ਦੀ ਕਰਦੇ ਰਹੇ ਆ। ਐਰਕਾਂ ਫੇਰ 2022 ਦੇ ਵਿੱਚ ਮੈਂ ਇੰਨਾ ਜ਼ੋਰ ਲਾਇਆ, ਸਵਾਮੀ ਜੀ, ਜਿਹਦੇ ਘਰ ਇੱਜ਼ਤ ਮਾਨ ਨਹੀਂ, ਮੈਂ ਨਾ ਆਪਾਂ ਵੇਖੋ ਰੋਜੀ ਰੋਟੀ ਕਮਾਉਂਦੇ ਆ, ਰੋਜੀ ਰੋਟੀ ਖਾਂਦੇ ਆ, ਮਿਹਨਤ ਕਰਦੇ ਆ, ਫਿਜ਼ੀਕਲੀ ਰਾਤ ਦਿਨ ਭੱਜੇ ਫਿਰਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਆ, ਵਧੀਆ ਤਾਲੀਮ ਦਵਾਉਂਦੇ ਆ। ਕਾਹਦੇ ਵਾਸਤੇ ਆਪਾਂ ਦਵਾਉਂਦੇ ਆ? ਸਾਨੂੰ ਇੱਜ਼ਤ ਚਾਹੀਦੀ ਆ। ਮੈਂ ਕਿਹਾ ਜਿਹੜੇ ਘਰ ਤੁਹਾਡੀ ਇੱਜ਼ਤ ਨਹੀਂ, ਤੁਸੀਂ ਭੱਜ ਭੱਜ ਕੇ ਕਿਉਂ ਵੋਟਾਂ ਪਾਉਂਦੇ ਹੋ? ਇਹਨਾਂ ਨੇ ਕਹਿਣਾ ਨਹੀਂ ਕੋਈ ਨਹੀਂ, ਉਹ ਹੈ ਜੀ ਹੈ, ਇਸ ਤਰ੍ਹਾਂ ਉਸ ਤਰ੍ਹਾਂ। ਮੈਂ ਯਾਰ ਕਾਂਗਰਸ ਛੱਡ ਨਹੀਂ ਸਕਦਾ। ਵੇਖੋ ਸਾਹਮਣੇ ਬੈਠੇ ਨੇ, 22 ਦੇ ਵਿੱਚ ਵੋਟਾਂ ਪਾਈਆਂ, ਜਦੋਂ ਇਹ ਉੱਥੇ ਗਏ ਤਾਂ ਕਹਿੰਦੇ ਤੂੰ ਵੋਟ ਨਹੀਂ ਪਾਈ। ਉਹ ਹੁਣ ਉੱਥੋਂ ਬਿਲਕੁਲ ਹੀ ਜਦੋਂ ਧੱਕੇ ਵੱਜੇ ਆ ਨਾ, ਹੁਣ ਇੱਥੇ ਆ ਕੇ ਬੈਠੇ ਨੇ। ਇਹ 241 ਬੂਥ ਹਨ, ਇੱਕ ਇੱਕ ਵੋਟ ਪੈਂਦੀ ਤੇ ਰਵੀ ਕਿਰਨ ਸਿੰਘ ਕਾਲੂ ਕਹਿੰਦਾ ਮੈਂ ਜਿੱਤ ਜਾਣਾ ਸੀ। ਕਹਿੰਦਾ ਯਾਰ ਬੰਦਾ ਜਾਂ ਤੇ 4-5 ਹਜ਼ਾਰ ਤੇ ਹਾਰੇ ਤੇ ਜਾਂ ਫਿਰ ਬਿਲਕੁਲ ਉਹ ਬੰਦਾ ਜਿੱਤ ਜੇ, ਛੋਟੀ ਮੋਟੀ ਵੋਟ ਤੇ ਨਾ ਹਾਰੇ। ਜੇ ਇਹ ਕਿਤੇ ਥੋੜਾ ਬਹੁਤਾ ਜ਼ੋਰ ਲਾਉਂਦੇ, ਵੇਖੋ ਤੇ ਧੌਣ ਚ ਕਿੱਲਾ ਜਿਹੜਾ ਸੁਖਜਿੰਦਰ ਰੰਧਾਵੇ ਜੀ ਨਿਕਲ ਜਾਣਾ ਹੈ। ਇਹ ਇਹਨਾਂ ਲੋਕਾਂ ਦਾ ਕਸੂਰ ਆ। ਇਸ ਕਰਕੇ ਮੇਰੇ ਭਰਾ ਵੇਖੋ, ਸਾਰਿਆਂ ਕੋਲ ਹੁਣ ਮੌਕਾ ਹੈ, ਠੀਕ ਹੈ। ਮੈਂ ਸਮਝਦਾ ਵੇਖੋ ਸਾਰੇ ਤੁਸੀਂ ਪੜ੍ਹੇ ਲਿਖੇ ਹੋ, ਸਾਰਿਆਂ ਦੇ ਬੱਚੇ ਬਹੁਤ ਵਧੀਆ ਸਕੂਲਾਂ 'ਚ ਜਾਂਦੇ ਨੇ, ਠੀਕ ਹੈ। ਉਹ ਬਹੁਤ ਵਧੀਆ ਤਾਲੀਮ ਆਪਾਂ ਦਵਾਉਣੀ ਚਾਹੁੰਦੇ ਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜੇ ਆਪਾਂ ਇੰਨੀ ਵਧੀਆ ਤਾਲੀਮ ਚਲਾਉਣੀ ਚਾਹੁੰਦੇ ਆ, ਲੀਡਰ ਤੋਂ ਵੀ ਆਪਾਂ ਐਕਸਪੈਕਟ ਕਰਦੇ ਆ, ਯਾਰ ਅਸੀਂ ਜਾਂਦੇ ਆ, ਸਾਡਾ ਕੋਈ ਇੱਜ਼ਤ ਮਾਨ ਕਰੇ। ਵੇਖੋ ਗੁਰਦੀਪ ਸਿੰਘ ਰੰਧਾਵਾ ਹੋਣਾਂ 'ਚ ਕੀ ਕੁਆਲਿਟੀ ਹੈ ਵੀ ਇਹਨਾਂ ਨੇ ਆਪ ਹੱਥੀਂ ਉਹ ਸੰਤਾਪ ਹੰਢਾਇਆ, ਕਿਉਂਕਿ ਜਦੋਂ ਜਾਣਾ ਅਸੀਂ ਬਾਹਰ ਬੈਠੇ ਰਹਿਣਾ, ਉਹਨੇ ਮਰਜ਼ੀ ਹੈ ਅੰਦਰ ਆਵਾਜ਼ ਮਾਰ ਲਈ, ਬੁਲਾ ਲਿਆ, ਮਰਜ਼ੀ ਹੈ ਨਹੀਂ ਆਵਾਜ਼ ਮਾਰੀ, ਨਹੀਂ ਸਹੀ। ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਇੱਕ ਡਿਸਪਲਿਨ ਪਾਰਟੀ ਆ। ਇਹਦੇ 'ਚ ਵੇਖੋ ਜਿੱਦਾਂ ਆਪਾਂ ਵੀ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਲੱਗੇ ਆ, ਮੰਤਰੀ ਵੀ ਪ੍ਰਭਾਰੀ ਉਹਨਾਂ ਪਿੰਡਾਂ ਦੇ ਲੱਗੇ ਨੇ, ਚੇਅਰਮੈਨ ਜਿਹੜੇ ਨੇ ਉਹ ਵੀ ਪ੍ਰਭਾਰੀ ਲੱਗੇ ਨੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਜਿਹੜਾ ਮੰਤਰੀ ਆ ਉਹ ਤਖਤ ਤੇ ਬੈਠਾ ਤੇ ਆਪਾਂ ਤਖਤੇ ਤੇ ਬੈਠੇ ਆ। ਇਸ ਕਰਕੇ ਅਜਿਹੀ ਕੋਈ ਗੱਲ ਨਹੀਂ। ਸਮਾਂ ਵੇਖੋ 2 ਸਾਲ ਦਾ ਸਿਰਫ ਪਾਰਟੀ ਕੋਲ ਸੀ, ਇਹਦੇ ਵਿੱਚ ਜੰਮਣ ਲੱਗਿਆ ਕੁਝ ਥੋੜਾ ਸਮਾਂ ਲੱਗਦਾ। ਇਸ ਕਰਕੇ ਮੇਰੇ ਭਰਾ ਵੇਖੋ ਸ਼ੈਰੀ ਕਲਸੀ ਦੀ 2 ਮਿੰਟ ਦੀ ਮੈਂ ਗੱਲ ਕਰਨੀ ਹੈ। ਉਹ ਯੰਗ ਬ੍ਰਿਗੇਡ ਵੇਖੋ ਮੁੰਡਾ, ਠੀਕ ਹੈ, ਇੱਕ ਯੰਗ ਜਨਰੇਸ਼ਨ ਤੇ ਇੱਕ 70 ਸਾਲ ਦੇ ਬੰਦੇ 'ਚ ਬਹੁਤ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਹੈ। ਵੇਖੋ ਉਹ ਬੰਦਾ ਜਿਹੜਾ 70 72 ਆਪਾਂ ਕਹਿ ਦਿੰਦੇ ਆ, ਉਹ ਸਟੇਜ ਤੇ ਪਹੁੰਚ ਜਾਂਦਾ ਹੈ, ਉਹ ਸਮਾਜ ਦਾ, ਉਹ ਸਾਡੇ ਲੋਕਾਂ ਦਾ ਕੀ ਸਵਾਰੇਗਾ? ਇਸ ਕਰਕੇ ਵੇਖੋ ਇੱਕ ਪਾਸੇ ਬਦੀ ਦੀ ਜਿੱਤ ਆ, ਬਦੀ ਦੀ ਤੇ ਦੂਸਰੀ ਨੇਕੀ ਦੀ ਜਿੱਤ ਦੀ ਲੜਾਈ ਚੱਲਣ ਡਈ ਆ। ਮੈਂ ਸਮਝਦਾ ਪਰਮਾਤਮਾ ਕਿਰਪਾ ਕਰੇ, ਇਹ ਸ਼ੈਰੀ ਕਲਸੀ ਨੂੰ ਤੁਸੀਂ ਜੰਗੀ ਪੱਧਰ ਤੇ ਜਿਤਾ ਕੇ ਇੱਥੋਂ ਭੇਜੋ ਔਰ ਜਿਹੜੇ ਬਾਰਡਰ ਦੀ ਇਹ ਸ਼ਾਨ ਨੂੰ ਵਧਾਓ। ਔਰ ਇਹ ਸਰਦਾਰ ਗੁਰਦੀਪ ਸਿੰਘ ਰੰਧਾਵਾ ਹੋਣੀਂ 24 ਘੰਟੇ ਵੇਖੋ ਇਹਨਾਂ ਇੱਥੇ ਰਹਿਣਾ। ਅਜਿਹੇ
ਹਾਂਜੀ ਭਾਜੀ, ਅੱਜ ਪਿੰਡ ਦੋਸਤਪੁਰ ਦੇ ਵਿੱਚ ਮੀਟਿੰਗ ਹੋਈ ਹੈ ਆਮ ਆਦਮੀ ਪਾਰਟੀ ਦੀ।
ਹਾਂਜੀ।
ਕਿਹੜੇ ਕਿਹੜੇ ਪਿੰਡਾਂ ਦੀ?
ਅੱਜ ਇਹ ਸਾਡੇ ਸੱਤ ਪਿੰਡ ਸੀਗੇ ਤੇ ਛੋਟੇ ਪਿੰਡ ਨੇ ਇਹ, ਬਹੁਤ ਹੀ 100-150 ਵੋਟ ਦੇ ਪਿੰਡ ਦੇ ਆ। ਤੇ ਇਹਦੇ ਵਿੱਚ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦਾ ਕਾਫੀ ਦੇਰ ਤੋਂ ਵਿਜ਼ਿਟ ਜਿਹੜਾ ਸੀਗਾ ਉਹ ਨਹੀਂ ਸੀ ਹੋਇਆ, ਮਹੀਨਾ ਡੇਢ ਹੋ ਗਿਆ ਸੀਗਾ। ਤੇ ਹੁਣ ਇਹ ਸਾਰਾ ਸੱਤਾਂ ਪਿੰਡਾਂ ਨੇ ਮਿਲ ਕੇ ਤੇ ਬਾਕੀ ਵੀ ਪਿੰਡਾਂ ਦੇ ਵਿੱਚੋਂ, ਮੇਨ ਸਾਡੇ ਲਾਗੇ ਡੇਹਰੀਵਾਲ ਪਿੰਡ ਹੈ ਤੇ ਮਸ਼ਹੂਰ ਹੈ, ਸਾਰੇ ਪਿੰਡਾਂ ਦੇ ਵਿੱਚੋਂ ਜਿਹੜੇ ਬੰਦੇ ਉਹ ਆਏ ਸੀਗੇ। ਤੇ ਇਹ ਜੋ ਰੈਲੀ ਕੀਤੀ ਹੈ, ਮੀਟਿੰਗ ਕੀਤੀ ਹੈ, ਉਹ ਇਹਦੇ ਵਿੱਚੋਂ ਜ਼ਾਹਿਰ ਹੁੰਦਾ ਹੈ ਕਿ ਹੁਣ ਆਪਾਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਕਿ ਲੋਕ ਸਭਾ ਉਮੀਦਵਾਰ ਨੇ ਗੁਰਦਾਸਪੁਰ ਤੋਂ, ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਸੀ ਤੇ ਪਾਰਟੀ ਦੀਆਂ ਨੀਤੀਆਂ ਨੂੰ ਦੱਸਿਆ। ਸੋ ਸਾਰੇ ਪਿੰਡਾਂ ਨੇ ਇਹ ਹੁੰਗਾਰਾ ਭਰਿਆ ਕਿ ਜੋ ਆਪਾਂ ਆਮ ਆਦਮੀ ਪਾਰਟੀ ਨੂੰ ਹਰ ਪਿੰਡ ਦਾ ਬੂਥ ਜਿੱਤ ਕੇ ਸਰਦਾਰ ਗੁਰਦੀਪ ਸਿੰਘ ਦੀ ਝੋਲੀ ਪਾਵਾਂਗੇ।
ਦੱਸਿਆ।
ਨਹੀਂ, ਵੇਖੋ, ਇਹ ਤੇ ਤੁਸੀਂ ਹੁਣ ਅੱਜ ਵੇਖ ਹੀ ਰਹੇ ਹੋ ਕਿ ਜਿੰਨਾ ਇਕੱਠ ਇਕੱਠਾ ਹੋ ਗਿਆ ਤੇ ਛੋਟੇ ਛੋਟੇ ਪਿੰਡ ਨੇ, ਛੋਟੇ ਘਰਾਂ ਚੋਂ ਆਏ ਨੇ। ਸੋ ਜੇ ਬਾਰਡਰ ਬੈਲਟ ਦੀ ਗੱਲ ਕਰੀਏ ਤੇ ਹੁਣ ਇੱਕ ਹੁੰਗਾਰਾ ਚੰਗਾ ਮਿਲਿਆ। ਇਹ ਐਵੇਂ ਲੋਕਾਂ, ਦੂਸਰੀਆਂ ਪਾਰਟੀਆਂ ਜਿਹੜੀਆਂ ਨੇ, ਉਹ ਗੱਲਾਂ ਬਣਾਉਂਦੀਆਂ ਨੇ ਤੇ ਸਾਡਾ ਜਿਹੜਾ ਵਿਸ਼ਵਾਸ ਹੈ ਪਿੰਡ ਦੋਸਤਪੁਰ ਦਾ, ਮੈਂ ਬਲਾਕ ਪ੍ਰਧਾਨ ਨਿਰਮਲ ਸਿੰਘ ਦੋਸਤਪੁਰ ਇਹ ਪ੍ਰਣ ਕਰਦਾ, ਇਹ ਵਿਸ਼ਵਾਸ ਦਿਵਾਉਣਾ ਹਰ ਇੱਕ ਬੰਦੇ ਨੂੰ ਕਿ ਸਾਡਾ ਇਲਾਕਾ ਬਾਰਡਰ ਬੈਲਟ ਹੈ ਜੋ, ਉਹ ਹਰ ਬੂਥ ਜਿੱਤ ਕੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਝੋਲੀ ਪਾਵਾਂਗੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਹੇਠ।
ਜੋ ਆਮ ਆਦਮੀ ਪਾਰਟੀ ਨੇ ਆਪਣੇ 2 ਸਾਲ ਦੇ ਕਾਰਜਕਾਲ ਦੌਰਾਨ ਕੰਮ ਕਰਵਾਏ ਨੇ, ਉਹ ਤੋਂ ਸੰਤੁਸ਼ਟ ਹੋ ਤੁਸੀਂ?
ਵੇਖੋ ਜੀ, ਮੈਂ ਗੱਲ ਦੱਸ ਕੇ ਹਟਿਆ ਪਹਿਲਾਂ ਵੀ ਕਿ ਕਿਸੇ ਪਾਰਟੀ ਨੇ 600 ਯੂਨਿਟ ਫ੍ਰੀ ਨਹੀਂ ਕੀਤੀ। ਫਿਰ ਵੀ ਪਬਲਿਕ ਦੇ ਵਿੱਚ ਹੁੰਦਾ ਹੈ ਕਿ ਜੋ ਪਿਛਲੀਆਂ ਸਰਕਾਰਾਂ ਦੇ ਦੌਰਾਨ ਸਾਨੂੰ ਬਿਜਲੀ ਚੋਰੀ ਕਰਨ ਦਾ ਵੀ ਵਿੱਚ ਕਈਆਂ ਨੂੰ ਉਹ ਆਦਤ ਬਣੀ ਸੀ, ਤੇ ਉਹ ਵੀ ਉਹਨਾਂ ਅੱਗੇ ਵੀ ਅਸੀਂ ਹੱਥ ਜੋੜਨੇ ਆ ਕਿ ਜੇ 600 ਯੂਨਿਟ, ਇੱਕ 6-7 ਹਜ਼ਾਰ ਦਾ ਖਰਚ ਹਰ ਮਹੀਨੇ ਹਰ ਪਰਿਵਾਰ ਨੂੰ ਬਿਨਾਂ ਕਿਸੇ ਪਾਰਟੀ ਦਾ ਨਾਂ ਲਿਆਂ, ਬਿਨਾਂ ਕਿਸੇ ਜਾਤ ਪਾਤ ਤੋਂ ਜਾਂ ਉਹ ਕਿਹੜੀ ਜਾਤ ਨਾਲ ਸੰਬੰਧ ਰੱਖਦਾ ਹੈ, ਕਿਸੇ ਵੀ ਕੋਈ ਵੀ ਸ਼ਰਤ ਲਾਗੂ ਨਹੀਂ ਕੀਤੀ ਤੇ 600 ਯੂਨਿਟ ਹਰ ਘਰ ਨੂੰ ਫ੍ਰੀ ਕੀਤੀ ਹੈ। ਸੋ ਸਾਨੂੰ ਵੀ ਸਰਕਾਰ ਦਾ ਸਾਥ ਦੇਣਾ ਚਾਹੀਦਾ। ਬਾਕੀ ਵੀ ਉਪਲਬਧੀਆਂ ਕਰ ਰਹੇ ਨੇ, ਸੋ ਸਾਰਿਆਂ ਨੂੰ ਪਤਾ ਹੈ। ਬਾਕੀ ਗੱਲਾਂ ਦੂਸਰੀਆਂ ਪਾਰਟੀਆਂ ਜਿੰਨੀਆਂ ਮਰਜ਼ੀ ਕਰ ਲੈਣ, ਪਰ ਜੋ ਆਮ ਆਦਮੀ ਪਾਰਟੀ ਨੇ ਕੀਤਾ ਹੈ, ਦੁਨੀਆ ਜਾਣਦੀ ਹੈ। ਚੌਂਕਾਂ ਵਾਲੀ ਦੁਨੀਆ ਨਹੀਂ ਜਾਣਦੀ, ਜਿਹੜੇ ਘਰ ਪਰਿਵਾਰ 'ਚ ਬਹਿ ਕੇ ਨੀਤੀਆਂ ਦੀਆਂ ਗੱਲਾਂ ਕਰਦੇ ਨੇ, ਉਹ ਪਰਿਵਾਰ ਜਾਣਦੇ ਜੀ।
ਜੋ ਭਗਵੰਤ ਮਾਨ ਨੇ ਨਾਅਰਾ ਦਿੱਤਾ 13-0 ਦਾ, ਹਾਂਜੀ। ਲੱਗਦਾ ਉਹ ਬਿਲਕੁਲ ਸਾਕਾਰ ਹੋ ਪਾਏਗਾ?
ਇਹ ਖੜਕਾ ਕੇ ਜੀ, ਇਹ ਪਤਾ ਲੱਗੇਗਾ ਉਦੋਂ ਜਦੋਂ 13-0 ਬਣ ਗਿਆ। 13-0 ਭਗਵੰਤ ਮਾਨ ਹੀਰੋ ਬਣ ਕੇ ਰਹਿਣਾ। ਆਮ ਆਦਮੀ ਪਾਰਟੀ ਜਿੰਦਾਬਾਦ।